ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਮਾਤ ਲੋਕ ਵਿੱਚ ਪ੍ਰਗਟ ਹੋਣਾ ਇੱਕ ਵਿਸ਼ੇਸ਼ ਮਹੱਤਤਾ ਰੱਖਦਾ ਹੈ। ਗੁਰੂ ਸਾਹਿਬ ਨੇ ਮੁੱਖ ਤੌਰ ਤੇ ਦੋ ਬਹੁਤ ਵੱਡੀਆਂ ਅਤੇ ਅਲੌਕਿਕ ਸੇਵਾਵਾਂ ਨਿਭਾਉਣ ਖਾਤਰ ਸਾਰਾ ਸਰਬੰਸ ਵਾਰਿਆ, ਖਾਲਸਾ ਪੰਥ ਦੀ ਸਿਰਜਣਾ ਕੀਤੀ ਅਤੇ ਪੰਥ ਦੀ ਨੀਂਹ ਮਜ਼ਬੂਤ ਕਰਨ ਲਈ ਬਹੁਤ ਸਾਰੀ ਘਾਲਣਾ ਘਾਲੀ। ਦਸ਼ਮੇਸ਼ ਪਿਤਾ ਜੀ ਦੇ ਦੋ ਮੁੱਖ ਉਦੇਸ਼। ਪਹਿਲਾ, ਇਸ ਧਰਤੀ ਤੇ ਆਦਰਸ਼ ਇਨਸਾਨ ਤਿਆਰ ਕਰਨਾ, ਅਜਿਹਾ ਇਨਸਾਨ ਜੋ ਛੁਪਾਇਆ ਛੁਪ ਨਾ ਸਕੇ, ਡਰਾਇਆ ਡਰ ਨਾ ਸਕੇ ਅਤੇ ਦੇਸ਼, ਕੌਮ ਅਤੇ ਪੰਥ ਤੇ ਭੀੜ ਪਵੇ ਤਾਂ ਤਿਆਰ ਬਰ ਤਿਆਰ ਹੋ ਕੇ ਖੜ੍ਹਾ ਹੋ ਜਾਵੇ ਅਤੇ ਜ਼ੁਲਮ ਦਾ ਮੁਕਾਬਲਾ ਕਰੇ। ਦੂਜਾ, ਮਾਤ ਲੋਕ ਵਿੱਚ ਐਸਾ ਵਾਤਾਵਰਨ ਤਿਆਰ ਕਰਨਾ ਜਿਸ ਨਾਲ ਕੋਈ ਕਿਸੇ ਨੂੰ ਡਰਾ ਨਾ ਸਕੇ ਅਤੇ ਨਾ ਕੋਈ ਕਿਸੇ ਤੋਂ ਡਰ ਸਕੇ, ਤਾਂ ਜੋ ਕਾਬਲ, ਕੰਧਾਰ ਅਤੇ ਗਜ਼ਨੀ ਤੋਂ ਜਰਵਾਣੇ ਆ ਕੇ ਹਿੰਦੁਸਤਾਨ ਤੋਂ ਧਨ ਦੌਲਤ ਲੁੱਟ ਕੇ ਨਾ ਲੈ ਜਾ ਸਕਣ ਅਤੇ ਧੀਆਂ ਭੈਣਾਂ ਦੀ ਇੱਜ਼ਤ ਨੂੰ ਗਜ਼ਨੀ ਦੇ ਬਾਜ਼ਾਰਾਂ ਵਿੱਚ ਰੋਲ ਨਾ ਸਕਣ। ਇਹਨਾਂ ਉਦੇਸ਼ਾਂ ਦੀ ਪੂਰਤੀ ਲਈ ਸਾਹਿਬੇ ਕਮਾਲ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਮਾਤ ਲੋਕ ਭਾਵ ਪਟਨਾ ਸਾਹਿਬ ਵਿੱਚ ਪ੍ਰਕਾਸ਼ ਹੋਇਆ। ਸ੍ਰੀ ਅਨੰਦਪੁਰ ਸਾਹਿਬ ਗੁਰਗੱਦੀ ਤੇ ਬਿਰਾਜਮਾਨ ਹੋਏ ਅਤੇ ਪਾਉਂਟਾ ਸਾਹਿਬ ਦੀ ਧਰਤੀ ਨੂੰ ਆਪਣੇ ਚਰਨਾਂ ਦੀ ਛੋਹ ਨਾਲ ਪਵਿੱਤਰ ਕਰਦਿਆਂ ਸਾਰੇ ਭਵਿੱਖ ਦੇ ਪ੍ਰੋਗਰਾਮ ਇੱਥੇ ਬੈਠ ਕੇ ਉਲੀਕੇ, ਜਿਸ ਰਾਹੀਂ ਖਾਲਸਾ ਪੰਥ ਦੀ ਸਿਰਜਣਾ ਹੋਈ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ। ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ।